ਕੋਈ ਪੁੱਤ ਮੰਜੇ 'ਚ ਪਏ ਹੋਣ, ਇੱਕ ਦੋ ਤਿੰਨ ਬੂੰਦਾਂ ਨਾਲ ਪਾਣੀ ਪਿਆਉਂਦੇ ਹੋਣ। ਕਿੱਥੋਂ ਆਇਆ ਮਾਤਾ?
ਮਾਨਕ ਮਾਜਰੇ ਤੋਂ।
ਇਹ ਕਿੱਥੇ ਆ ਮਾਤਾ?
ਆ ਨਾਲੇ ਕੋਲ।
ਨਾਲੇ ਆ ਮਾਤਾ। ਇੱਕ ਦੋ ਤਿੰਨ ਚੱਲੀ ਫਕਰਾ ਘਰੇ।
ਹੋ ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ। ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ। ਹੋ ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ।
ਲੈ ਮਾਤਾ, ਤੇਰੇ ਘਰੇ ਪਹੁੰਚ ਗਏ, ਪੁੱਛ ਲੈ ਵੀ ਕਿੱਥੇ ਕੀ ਪਿਆ, ਕਿੱਥੇ ਕੀ ਪਿਆ। ਮਾਤਾ, ਪੁੱਤਰ ਦੋ ਨੇ, ਦੋਏ ਪੁੱਤਰਾਂ ਦੇ ਐ ਹੋ ਗਿਆ। ਆਈ ਮਾਤਾ, ਰੋਣਾ ਮਾਤਾ, ਰੋਣਾ ਰੋਣਾ ਮਾਤਾ, ਖੁਸ਼ੀ ਨਾਲ ਜਾਵੇਂਗੀ।
ਮਾਤਾ।
ਦੋਏ ਪੁੱਤਰਾਂ ਦੇ ਐ ਹੋ ਗਿਆ। ਮਾਤਾ, ਪੱਗ ਨੂੰ ਦਾਗ ਲੱਗ ਗਿਆ, ਤੇਰੇ ਘਰ ਵਾਲਾ ਤਾਂ ਨਹੀਂ ਮਰ ਗਿਆ? ਮਰ ਗਿਆ। ਚੱਲ ਬਾਬਾ ਵੇ।
ਹੋ ਜਿਵੇਂ ਪਾਣੀ ਦੇ ਬਿਨਾ ਮਛਲੀ ਵੇ, ਪਾਣੀ ਦੇ ਬਿਨਾ ਮਛਲੀ ਵੇ, ਰਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ।
ਜੇ ਸੰਤਾਂ ਦੀ ਹੋ ਜੇ ਕਿਰਪਾ, ਤੇਰੇ ਪੁੱਤਰ ਠੀਕ ਹੋ ਜਾਣ ਮਾਤਾ। ਦੋਏ ਪੁੱਤਰ ਆਏ ਹੋ ਗਏ, ਬੂੰਦਾਂ ਨਾਲ ਪਾਣੀ ਕੌਣ ਪਿਆਉਂਦਾ ਮਾਤਾ? ਤੂੰ ਪਾਉਣੇ ਆ। ਘਰ ਵਾਲਾ ਮਰ ਗਿਆ ਮਾਤਾ, ਕਮਰੇ ਦੋ ਬਣਾਏ ਹੋਏ ਨੇ ਸਾਈਡ ਤੇ, ਉਹੀ ਘਰ ਆ। ਚੱਲ ਬਾਬਾ ਵੇ।
ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ ਵੇ। ਦੁਖੀ ਬਹੁਤ ਹਾਂ ਪੀਰਾ, ਪਰ ਕੁਝ ਕਹਿ ਨਹੀਂ ਸਕਦੀ ਵੇ।
ਜੇ ਕਿਰਪਾ ਹੀ ਹੋ ਜੇ, ਕਹਿੰਦਾ ਬੇੜੇ ਤਾਰ ਦਿੰਦੇ ਨੇ, ਮਰੇ ਪਏ ਨੂੰ ਜਿਉਂਦਾ ਕਰ ਦਿੰਦੇ ਨੇ। ਤੁਹਾਨੂੰ ਸਾਧ ਨੇ ਸਰਾਫ ਦਿੱਤਾ ਸੀ। ਸਾਧ ਨੇ ਤੁਹਾਨੂੰ ਐ ਤਾਂ ਨਹੀਂ ਕੋਈ ਕਹਿੰਦਾ ਵੀ ਤੁਹਾਨੂੰ ਸਰਾਫ ਦਿੱਤਾ ਹੋਇਆ, ਤੁਹਾਨੂੰ ਸਾਧ ਨੇ ਸਰਾਫ ਦਿੱਤਾ ਸੀ। ਕੋਈ ਬੱਕਰੀਆਂ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀ, ਸਾਧ ਨੇ ਸਰਾਫ ਦੇਤਾ ਸੀ। ਜੇ ਕਿਰਪਾ ਹੀ ਹੋ ਜੇ, ਪੁੱਤਰੇ ਠੀਕ ਹੋ ਜਾਣ ਮਾਤਾ। ਸਾਧਾਂ ਦੇ ਡੇਰੇ ਦੇ ਵਿੱਚ ਜਦੋਂ ਪੁੱਤਰ ਠੀਕ ਹੋ ਗਏ, ਸਵਾ ਮਹੀਨਾ ਰੋਟੀ ਪਚਾ ਦਿਆ ਕਰੋਗੇ ਹੈ ਮਾਤਾ? ਕਹਿ ਬਾਬੇ ਰੋਟੀ ਪਚਾਊ ਸਵਾ ਮਹੀਨਾ, ਮੇਰੇ ਪੁੱਤਰ ਠੀਕ ਹੋ ਜਾਣਾ। ਐਨੀ ਸੰਗਤ ਸੁਣਦੀ ਹੈ, ਜਾਂ ਪੁੱਤਰ ਠੀਕ ਹੋ ਜਾਣਗੇ ਮਾਤਾ। ਪਰ ਸਾਧ ਨੂੰ ਭੁੱਲ ਨਾ ਜਾਈਂ, ਸਾਧ ਦੇਣ ਵੀ ਜਾਣਦਾ ਤੇ ਲੈਣ ਵੀ ਜਾਣਦਾ। ਚੱਲੇ ਬਾਬਾ ਓਏ।
ਹੋ ਸਤੀ ਸਤਾਈ ਪੀਰਾ ਵੇ, ਮੈਂ ਇੱਕ ਦਿਨ ਮਰ ਜੂੰਗੀ।
1 2 3 ਜਾਂ ਇੰਨੀ ਸੰਗਤ ਸੁਣਦੀ ਹੈ ਮਾਤਾ, ਪੁੱਤਰ ਠੀਕ ਹੋ ਜਾਣਗੇ ਜਾਂ ਪੁੱਤਰ ਠੀਕ ਹੋ ਜਾਣਗੇ ਮਾਤਾ। ਲੈ ਮਾਤਾ, ਪੁੱਤਰਾਂ ਦੇ ਮੂੰਹ 'ਚ ਥੋੜਾ ਥੋੜਾ ਪਾ ਦੀ ਜਾਂ ਪੁੱਤ ਠੀਕ ਹੋ ਜਾਣਗੇ।
ਬੋਲ ਸਾਚੇ ਦਰਬਾਰ ਕੀ ਜੈ। ਜੈ।